ਵੇਖਾਂ ਆ ਗਿਆ ਫਿਰ ਤੁਰ ਕੇ। ਆ ਗਿਆ।
ਹਾਂਜੀ।
ਮਿਲ ਆਇਆ ਮਾਨ? ਹੁਣ ਤੇਰੇ ਵਿੱਚ ਇੰਨੀਆਂ ਹੇਰਾ ਫੇਰੀਆਂ ਵਾਂ। ਜਦੋਂ ਮੈਂ ਤੈਨੂੰ ਸਵੇਰੇ ਪੁੱਛਿਆ ਵੀ ਇੰਨਾ ਖੁਸ਼ ਕਿਉਂ ਵਾਂ? ਤੇ ਸਿੱਧਾ ਸਿੱਧਾ ਦੱਸਦਾ ਵੀ ਪਿੰਡ ਜਾਣਾ ਵਾ। ਝੂਠ ਬੋਲਣ ਦੀ ਕੀ ਲੋੜ ਸੀ?
ਨਹੀਂ ਤਾਈ, ਉਹ ਤੇ ਮੈਂ ਉਧਰ ਨੂੰ ਗਿਆ ਸੀ, ਮੈਂ ਕਿਹਾ ਚੱਲ ਮਿਲ ਆਉਣਾ ਵਾ।
ਦੱਸਣ ਦਾ ਤਾਂ ਫਰਜ਼ ਹੈਗਾ ਨਾ ਘਰ ਵੀ ਮੈਂ ਗਾਂਹ ਜਾਣਾ ਵਾ। ਤੇਵਰ ਤੇ ਤੇਰੇ ਇੱਥੇ ਦਿਖਣ ਡਏ ਸੀ।
ਉਹ ਨਹੀਂ ਨਹੀਂ ਤਾਈ, ਉਹ ਤੇ ਨਾ ਤਾਇਆ ਕਹਿੰਦਾ ਸੀ ਵੀ ਸ਼ਹਿਰ ਨੂੰ ਜਾਣਾ ਵਾ ਤੇ ਗਾਂਹ ਆਪਣੀ ਮੰਮੀ ਨੂੰ ਵੀ ਮਿਲ ਆਈ, ਮੈਂ ਤੇ ਤਾਂ ਗਿਆ ਸੀ।
ਜਿੱਦਣ ਮੇਰੀਆਂ ਜੜ੍ਹਾਂ 'ਚ ਬੈਠਾ ਨਾ ਤਾਏ ਨਹੀਂ ਬਹਿਣਾ। ਇਹਨੂੰ ਪੁੱਛਾਂ ਪਹਿਲਾਂ। ਮੇਰੀ ਗੱਲ ਸੁਣੋ।
ਹੂੰ।
ਸਾਰੀ ਉਮਰ ਪਿਆਰ ਤੇ ਮੇਰਾ ਪਰਿਵਾਰ ਦੇ ਵਿੱਚ ਤੁਸੀਂ ਪੈਣ ਨਹੀਂ ਦਿੱਤਾ। ਹਰ ਥਾਂ ਤੇ ਮੈਨੂੰ ਗਲਤੀ ਸਾਬਤ ਕਰਦੇ ਰਹੇ। ਉਹ ਘੱਟੋ ਘੱਟ ਬੱਚਿਆਂ ਨਾਲ ਤੇ ਮੇਰਾ ਮੋਹ ਪਿਆਰ ਰਹਿਣ ਦਿਓ ਕਿ ਉਹਨਾਂ ਦੀਆਂ ਨਜ਼ਰਾਂ ਵਿੱਚ ਵੀ ਮੈਨੂੰ ਥੱਲੇ ਸੁੱਟਣਾ ਤੁਸੀਂ।
ਹੁਣ ਕੀ ਹੋ ਗਿਆ? ਮੈਂ ਕੀ ਕਹਿਤਾ ਵਾ?
ਕਹਿਣ ਨੂੰ ਤੇ ਤੁਸੀਂ ਬਥੇਰਾ ਕੁਝ ਕਹਿੰਦੇ ਜੇ ਤੇ ਵਿੱਚੇ ਵਿੱਚ ਕਰ ਵੀ ਬੜਾ ਕੁਝ ਜਾਂਦੇ ਹੋ ਕਿ ਜਿੱਦਾਂ ਮੈਨੂੰ ਮੁੜ ਕੇ ਪਤਾ ਹੀ ਨਹੀਂ ਲੱਗਣਾ।
ਹੂੰ। ਗੱਲ ਨੂੰ ਗੋਲ ਮੋਲ ਨਾ ਕਰ, ਸਿੱਧਾ ਗੱਲ ਦੱਸ ਵੀ ਹੋਇਆ ਕੀ ਆ।
ਮੈਂ ਕਿਹੜਾ ਗੌਰਵ ਨੂੰ ਪਿੰਡ ਜਾਣ ਤੋਂ ਮਨਾ ਕੀਤਾ ਕਿ ਤੁਸੀਂ ਉਹਨੂੰ ਮੇਰੇ ਤੋਂ ਚੋਰੀ ਭੇਜਿਆ। ਸਵੇਰੇ ਤਿਆਰ ਹੋਣ ਡਿਆ ਬੜਾ ਖੁਸ਼ ਸੀ। ਮੈਂ ਪੁੱਛਿਆ, ਮੈਂ ਚੱਲਾਂ ਕਿਤੇ? ਉਹ ਕਹਿੰਦਾ ਮੈਂ ਖਲ ਦਾ ਬੋਰਾ ਲੈਣ ਚੱਲਿਆ। ਮੈਨੂੰ ਖੁਸ਼ ਬੜਾ ਲੱਗਾ ਤਾਂ ਹੀ ਮੈਂ ਪੁੱਛਿਆ। ਪਰ ਵੇਖ ਲਓ, ਨਿੱਕੇ ਨਿੱਕੇ ਝੂਠ ਬੋਲਣੇ ਨਾ ਮੁੜ ਕੇ ਗਾਂਹ ਗਾਂਹ ਆਦਤ ਪੈਂਦੀ ਆ। ਇੱਕ ਹਿਸਾਬ ਦੀ ਤੁਸੀਂ ਉਹਦੇ ਦਿਲ 'ਚ ਨਾ ਮੇਰੇ ਵਾਸਤੇ ਜ਼ਹਿਰ ਘੋਲਣ ਡਏ ਹੋ। ਮੈਂ ਦੋਵਾਂ ਬੱਚਿਆਂ 'ਚ ਕਦੀ ਫਰਕ ਨਹੀਂ ਸਮਝਿਆ, ਬਰਾਬਰ ਪਾਲਿਆ ਤਾਂ ਹੋਇਆ ਵਾ। ਤੇ ਹੁਣ ਤੁਸੀਂ ਹੌਲੀ ਹੌਲੀ ਮੈਨੂੰ ਮਾੜੀ ਬਣਾਈ ਜਾਣ ਡਏ। ਤੁਸੀਂ ਮਾੜਾ ਮਾੜੀ ਬਣਾਓਗੇ ਤੇ ਬਾਕੀ ਦੇ ਪਰਿਵਾਰ ਨੇ ਆਪੇ ਕਹਿਣਾ ਵਾ।
ਇੱਕ ਤੈਨੂੰ ਗੱਲ ਦੱਸਾਂ, ਆਪਣੇ ਦਿਮਾਗ 'ਚ ਬਿਠਾ ਲਾ ਚੰਗੀ ਤਰ੍ਹਾਂ। ਗੌਰਵ ਇਹ ਘਰ ਦਾ ਮਾਲਕ ਵਾ ਤੇ ਉਹ ਗੌਰਵ ਦੀ ਮਾਂ ਤੇ ਗੋਰਾ ਉਹਦਾ ਪੁੱਤ, ਤੇ ਸਾਰੀ ਉਮਰ ਅਸੀਂ ਵੀ ਪਹਿਲਾਂ ਮਿਲਦੇ ਆਏ ਤੇ ਮਿਲਦੇ ਰਹਿਣਾ, ਤੇ ਉਹਨੇ ਵੀ ਆਪਣੀ ਮਾਂ ਨੂੰ ਮਿਲਣ ਜਾਣਾ ਈ ਓ। ਤੂੰ ਵਿੱਚ ਕੀ ਕਰ ਸਕਦੀ ਹੈ ਇਹ ਗੱਲ 'ਚ?
ਤੇ ਮੈਂ ਕੀ ਕਿਹਾ ਵਾ ਵੀ ਨਾ ਮਿਲੋ? ਅਜੇ ਹਫ਼ਤਾ ਨਹੀਂ ਹੋਇਆ ਨਾਲ ਲੈ ਕੇ ਗਈ ਹਾਂ, ਉਹ ਚੀਜ਼ ਦਾ ਕੋਈ ਮੁੱਲ ਹੀ ਨਹੀਂ ਆ।
ਤੇ ਜੇ ਉਹਨੇ ਦੁਬਾਰਾ ਮਿਲ ਲਿਆ ਆਪਣੀ ਮਾਂ ਨੂੰ ਤੇ ਕੋਈ ਗੁਨਾਹ ਥੋੜ੍ਹੀ ਹੋ ਗਿਆ ਕੋਈ।
ਗੁਨਾਹ ਇਹ ਆ ਕਿ ਤੁਸੀਂ ਚੋਰੀਆਂ ਰੱਖਦੇ ਹੋ ਮੇਰੇ ਤੋਂ। ਚੋਰੀ ਭੇਜਿਆ, ਸਵੇਰ ਦਾ ਗਿਆ ਨਾ ਤੱਕ ਨਹੀਂ ਲਿਆ। ਗੁਨਾਹ ਇਹ ਆ। ਮੈਂ ਇਹ ਨਹੀਂ ਕਹਿਣ ਡਈ ਵੀ ਕਿਉਂ ਗਿਆ, ਮੈਂ ਇਹ ਕਹਿਣ ਡਈ ਵੀ ਝੂਠ ਕਿਉਂ ਬੋਲਿਆ। ਜਦੋਂ ਇੱਕ ਬੰਦਾ ਹੀ ਏਦਾਂ ਕਰਨ ਡਿਆ ਪਏ ਤੇ ਜਨਾਨੀ ਦੀ ਕੀ ਇੱਜ਼ਤ ਰਹਿਣੀ ਘਰ ਦੇ ਵਿੱਚ? ਅੱਜ ਤੱਕ ਕਦੀ ਨਹੀਂ ਤੁਸੀਂ ਮੈਨੂੰ ਸਮਝਿਆ।
ਕੋਈ ਇਹਦੇ ਵਿੱਚ ਇੱਜ਼ਤ ਵਾਲੀ ਕਿਹੜੀ ਗੱਲ ਵਾ? ਮੈਨੂੰ ਤੇ ਇਹ ਨਹੀਂ ਸਮਝ ਆਉਣ ਦੀ। ਉਹ ਹੁਣ ਜਵਾਨ ਹੋਇਆ ਵਾ, ਮੂੰਹ ਤੇ ਦਾੜੀ ਆਈ ਆ, ਉਹ ਚੰਗਾ ਮਾੜਾ ਸਮਝਦਾ ਵਾ।
ਇੰਨਾ ਜਵਾਨ ਹੋ ਗਿਆ ਕਿ ਮੈਨੂੰ ਦੱਸ ਪੁੱਛ ਕੇ ਜਾਣਾ ਵੀ ਜ਼ਰੂਰੀ ਨਹੀਂ?
ਉਹ ਠੀਕ ਆ ਬਾਬਾ।
ਮੈਂ ਕਵਾਂ ਤਾਂ ਫਿਰ ਇਹਨਾਂ ਨੂੰ ਗੁੱਸਾ ਲੱਗਦਾ ਵਾ।
ਵੀ ਅਜੇ ਵੀ ਪਾਬੰਦੀਆਂ 'ਚ ਰੱਖਣਾ ਚਾਹੁੰਦੀ ਉਹਨੂੰ। ਪਤਾ ਨਹੀਂ ਕੀ ਦਿਮਾਗ 'ਚ ਕੀੜਾ ਵੜਿਆ ਇਹਦੇ 'ਚ, ਜਿਹੜਾ ਮੁੰਡੇ ਦੇ ਪਿੱਛੇ ਪਈ ਰਹਿੰਦੀ ਆ।
ਮੇਰੀ ਮੰਮਾ ਤੇਰੀ?
ਕਿੱਥੇ ਦਾਦੀ, ਮੰਮੀ ਤੇ ਘਰ ਹੈ ਹੀ ਨਹੀਂ।
ਹਾਂ, ਉਹਨਾਂ ਦੇ ਘਰੋਂ ਕਦੀ ਬਾਹਰ ਨਹੀਂ ਕੱਢੀ ਤੇ ਉਹ ਕਿੱਥੇ ਚਲ ਗਈ?
ਮੈਨੂੰ ਨਹੀਂ ਦੱਸਿਆ, ਮੈਂ ਤੇ ਬੜਾ ਪੁੱਛਿਆ ਵੀ ਕਿੱਥੇ ਗਏ ਆ।
ਹਾਂ
ਮੈਂ ਕਿਹਾ ਉਹ ਤੇ ਕਿਤੇ ਗਏ ਆ, ਕੰਮ ਹੀ ਗਏ ਆ ਕਿਤੇ, ਹੁਣੇ ਗਏ ਤੇਰੇ ਗਾੜੀ ਗਾੜੀ।
ਹਾਂ
ਤੇ ਤੂੰ ਦੱਸ ਕੇ ਆਉਂਦਾ, ਤੂੰ ਬਿਨਾਂ ਦੱਸੇ ਕਿਉਂ ਆਇਆ ਵਾਂ?
ਲੈ
ਅਹੇ ਤੂੰ ਨਾ ਆਇਆ ਕਰ ਏਦਾਂ ਬਿਨਾਂ ਦੱਸੇ, ਤੂੰ ਆਹੋ ਤੂੰ ਨਿਆਣਾ ਵਾਂ।
ਕੌਣ ਸੱਸ ਆਂਦੀ ਆ? ਹੈ
ਨਾਲੇ ਕਹਿੰਦੀ ਤੇਰੀ ਅਸਲੀ ਮਾਂ ਤੇ ਨਾ ਇਹ ਉਹ ਪ੍ਰੀਤ ਆ, ਤੂੰ ਇੱਥੇ ਕੀ ਲੈਣ ਆਉਣਾ ਵਾ?
ਹੈ ਬਲਛਣੀ ਬਲਛਣੀ ਆਂਦੀ ਵੀ ਪ- ਮਾਂ ਨੂੰ ਮਿਲਣ ਨਾ ਆਵੇ। ਹੈ ਕਿੱਡੀ ਕਲਹਿਰੀ ਸੱਸ ਵਾ।
ਹੋਰ ਕੀ, ਮੈਂ ਤੇ ਗਿਆ, ਮੈਂ ਕਿਹਾ ਵੀ ਚਲੋ ਆ ਜਾਂਦੇ ਆ, ਮੈਂ ਡੀਕ ਲੈਣਾ ਵਾ। ਅਹੇ ਨਹੀਂ, ਉਹਨਾਂ ਦਾ ਪਤਾ ਨਹੀਂ ਉਹਨਾਂ ਆਉਣਾ ਵੀ ਅੱਜ ਕਿ ਨਹੀਂ, ਤੂੰ ਕੀ ਕਰੇਂਗਾ ਬਹਿ ਕੇ।
ਹਾਂ, ਤੈਨੂੰ ਚਾਹ ਚਾਹ ਪਾਣੀ ਪੁੱਛਿਆ ਤੈਨੂੰ?
ਨਹੀਂ ਚਾਹ ਨਹੀਂ ਪੁੱਛੀ, ਏਦਾਂ ਪਾਣੀ ਆਂਦੀ, ਮੈਂ ਕਿਹਾ ਪਾਣੀ ਨਹੀਂ ਪੀਣਾ। ਜਦੋਂ ਉਹਨੇ ਦੱਸਿਆ ਵੀ ਮੰਮੀ ਘਰ ਨਹੀਂ ਆ ਮੇਰਾ, ਤੇ ਫਿਰ ਨਹੀਂ ਉੱਥੇ ਜੀ ਕੀਤਾ ਕੁਛ ਖਾਣ ਪੀਣ ਨੂੰ।
ਚਾਹ ਨਹੀਂ ਪੁੱਛੀ? ਤੂੰ ਹੋਰ ਕੜੀ ਖਲੋ ਜੰਨੋ, ਆਪੇ ਆਉਂਦੇ ਹੀ ਨਾ।
ਉਹ ਦਾਦੀ ਮੈਂ ਤੇ ਕਹਿਣ ਡਿਆ ਸੀ ਉਹਨੂੰ ਵੀ ਮੈਂ ਡੀਕ ਲੈਣਾ ਵਾ, ਜਦੋਂ ਫਿਰ ਉਹ ਅਗਲਾ ਕਹੀ ਜਾਵੇ ਵੀ ਨਹੀਂ ਉਹਨਾਂ ਮੁਸ਼ਕਲ ਹੀ ਆ ਉਹਨਾਂ ਦਾ, ਫਿਰ ਮੈਂ ਤੇ ਬੇਸ਼ਰਮ ਜਿਹਾ ਹੋ ਗਿਆ ਉੱਥੋਂ ਤੁਰ ਪਿਆ। ਮੈਂ ਉੱਥੇ ਬੈਠਾ ਕੀ ਕਰਦਾ।
ਹਾਂ ਹਾਂ
ਪਰ ਇੱਕ ਗੱਲ ਆ ਦਾਦੀ, ਜਦੋਂ ਮੈਂ ਉਹ ਪਿੰਡ 'ਚ ਜਾਂਦਾ ਵਾਂ ਨਾ
ਹਾਂ
ਤੇ ਉਹ ਘਰ 'ਚ ਵੜਦਾ ਵਾਂ, ਬੂਹਾ ਲੰਘਦਿਆਂ ਨਾ ਮੈਨੂੰ ਇੱਕ ਠੰਡ ਜਿਹੀ ਪੈ ਜਾਂਦੀ ਆ ਵੀ ਪਤਾ ਨਹੀਂ ਤਾਂ ਮੈਨੂੰ ਨਾ ਮੇਰਾ ਸਾਕੋ ਮਿਲ ਗਿਆ ਤੇ ਮੈਂ ਇੱਥੇ ਰਵਾਂ, ਵੀ ਮੈਂ ਪਿੰਡ ਨਾ ਜਾਵਾਂ, ਮੈਨੂੰ ਇਹ ਕਹਿਣ ਵੀ ਤੂੰ ਇੱਥੇ ਰਹਿ।
ਹਾਂ ਹਾਂ ਵੀ ਹਾਂ। ਵੀ ਮੇਰੀ ਮੰਮੀ ਵੀ ਮੰਮੀ ਆ ਮੇਰੀ ਇੱਥੇ, ਉਹ ਤਾਂ ਖਿੱਚ ਤੇ ਵੱਜਦੀ ਆ। ਕੋਈ ਨੀ, ਦਿਲ ਚ ਨਾ ਕੁਛ ਕਰਿਆ ਕਰ, ਕੋਈ ਨੀ ਮਿਲੂਗੀ ਤੈਨੂੰ।
ਧੁੱਪੇ ਨਹੀਂ ਅਜੇ ਸੁੱਖ?
ਧੁੱਪ ਗਏ ਕੋਈ ਬਸ।
ਕਿੰਨੇ ਕੁ ਰਹਿੰਦੇ ਆ?
ਬਸ ਆਹ ਰਹਿ ਗਏ ਦੋ ਕੁ, ਬਾਕੀ ਪਾ ਆਈ ਮੈਂ। ਏਦਾਂ ਕਰਨੀ ਆ, ਦੋ ਕੀ ਆ ਭਾਂਡੇ, ਪਹਿਲਾਂ ਧੋ ਹੀ ਲਵਾਂ, ਫੇਰ ਹੀ ਭੂਈ ਨੂੰ ਚਾਹ ਦੇਣੀ ਆ।
ਕੁੜੀ ਕਾਹਦੀ ਆ ਗਈ ਆ? ਪਹਿਲਾਂ ਲੀੜੇ ਧੋਤੇ ਈ, ਹੁਣ ਰਸੋਈ ਚ ਡਹਿ ਪਈ। ਇਹਨੇ ਤੇ ਸਾਰੇ ਕੰਮ ਹੀ ਉਹਦੇ ਸਿਰ ਤੇ ਸੁੱਟਤੇ ਆ, ਤੇ ਜੇ ਕਵਾਂ ਬੁਲਾ ਨੂੰ ਤੇ ਫਿਰ ਲੜਾਈ। ਜੋਬਨ ਨੂੰ ਕਹਿੰਨੀ ਆ। ਜੋਬਨ।
ਹਾਂ ਮਾਤਾ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਦੱਸ।
ਵੇਖ, ਜੇ ਕੁੜੀ ਲਿਆਂਦੀ ਆ ਤੇ ਸੌਖੀ ਥੋੜਾ ਲਿਆਂਦੀ ਇੱਥੇ, ਤੇ ਸੁੱਖ ਨੂੰ ਲਿਆਂਦੀ ਆ ਵੀ ਹੁਣ ਉਹ ਸਾਰੇ ਤੇ ਹਥਿਆਰ ਸੁੱਟ ਕੇ ਬਹਿ ਗਈ ਐ। ਸਾਰਾ ਹੀ ਕੰਮ ਧੰਦਾ ਸਭ ਇਹੋ ਹੀ ਕਰੇ। ਕੁੜੀ ਹੁਣ ਥੱਕ ਹਾਰ ਕੇ ਤੇ ਰਸੋਈ 'ਚ ਡਹਿ ਪਈ ਆ ਭਾਂਡੇ ਮਾਂਜਣ। ਤੇ ਕੀ ਕਰੀਏ ਜੇ ਦੱਸ, ਜੇ ਮੈਂ ਕਵਾਂ ਤੇ ਫਿਰ ਪੁੱਤ ਲੜਾਈ ਆ।
ਮਾਤਾ ਅੱਜ ਤਾਂ ਮਾਤਾ ਉਹ ਕਹਿੰਦੀ ਮੈਂ ਠੀਕ ਨਹੀਂ ਆ। ਮੈਂ ਵੇਖਦਾ ਹੈਗਾ ਸਾਰਾ ਕੁਝ ਵੀ ਕੀ ਕਰਦੀ ਤੇ ਕੀ ਨਹੀਂ ਕਰਦੀ। ਹੁਣ ਕੀ ਕਵਾਂ, ਮੈਂ ਹੀ ਕਿਹਾ ਸੀ ਕੁੜੀ ਲੈ ਆਓ ਤੇ ਆ ਗਈ ਆ। ਹੁਣ ਉਹਨੂੰ ਕੀ ਕਵਾਂ ਵਿਚਾਰੀ ਨੂੰ?
ਮੇਰੀ ਗੱਲ ਸੁਣ, ਮਸ਼ੀਨ ਕਿੱਦਣ ਦੀ ਖਰਾਬ ਹੋਈ ਆ, ਤੇ ਜੇ ਇਹਨੇ ਲੀੜੇ ਧੋਣੇ ਹੁੰਦੇ ਨਾ ਤੇ ਤੈਨੂੰ ਡੰਡਾ ਚਾੜਨਾ ਸੀ ਵੀ ਹੁਣੇ।
ਫੇਰ ਤਾਂ ਮੈਨੂੰ ਡੰਡਾ ਨਹੀਂ ਚਾੜਨਾ, ਮਿਸਤਰੀ ਆ ਜਾਣਾ ਫੋਨ ਤੇ ਵੀ ਆ ਜਾ ਭਾਈ, ਸਾਡਾ ਮਸ਼ੀਨ ਖਰਾਬ ਹੋਈ ਆ। ਮੈਂ ਵੇਹਨਾ ਵਾਂ ਹੱਥ ਨਾਲ ਕੱਪੜੇ ਧੋਣ ਡਈ ਓ।
ਤੇ ਫਿਰ ਹੁਣ ਕੀ ਹੋਣਾ ਚਾਹੀਦਾ ਤੂੰ ਦੱਸ।
ਕੀ ਇਹਨੂੰ ਹੁਣ ਕੀ ਕਵਾਂ ਦੱਸ ਮਾਤਾ, ਮੈਨੂੰ ਤੂੰ ਦੱਸ ਦੇ। ਮੈਨੂੰ ਤਾਂ ਥੱਲੇ ਲਾਇਆ ਤੁਸੀਂ ਸਾਰੇ ਪਾਸੇ। ਜੇ ਤੇਰੀ ਸੁਣਦਾ ਤੇ ਉਹਦੀ ਨਹੀਂ ਸੁਣਦਾ, ਉਹਦੀ ਸੁਣਦਾ ਤੇ ਤੇਰੀ ਨਹੀਂ ਸੁਣਦਾ। ਮੈਨੂੰ ਆਪ ਤਰਸ ਆਉਂਦਾ ਕੁੜੀ ਤੇ। ਮੈਨੂੰ ਪਤਾ ਜਿੱਦਣ ਦੀ ਆਈ ਉਹਨੇ ਸਾਰੇ ਹੱਥ ਵਿਹਲੇ ਕੀਤੇ ਆ, ਸਬਜ਼ੀਆਂ ਉਹ ਕੱਟਦੀ ਬਣਾਉਂਦੀ ਸਭ ਕੁਝ ਉਹ ਆ।
ਨਹੀਂ, ਹੁਣ ਕਹਿਣ ਡਈ ਮੈਂ ਬਿਮਾਰ ਵਾਂ ਤੇ ਫਿਰ ਦਵਾਈ ਲਿਆਵੇ।
ਮੈਨੂੰ ਸਵੇਰੇ ਕਹਿੰਦੀ ਬਿਮਾਰ ਆ, ਦਵਾਈ ਪਈ ਘਰੇ ਖਾ ਲੈ।
ਇਹ ਥੋੜਾ ਵੀ ਹੁਣ ਜ਼ਿੰਮੇਵਾਰੀ ਸਾਰੀ ਕੁੜੀ ਤੇ ਹੀ ਆ ਵੀ ਜਿੱਦਾਂ ਕੁੜੀ ਕਿਤੇ ਉਹ ਗੱਲ ਵੀ।
ਹੁਣ ਜੇ ਮਾਤਾ ਉਹਨੂੰ ਕਿਹਾ ਤਾਂ ਵੀ ਲੜਾਈ ਸਾਡੇ ਘਰ ਪੈਣੀ। ਕੀ ਕਵਾਂ ਦੱਸ ਮੈਂ?
ਲੜਾਈ ਕਾਹਦੀ ਪੈਣੀ? ਹੁਣ ਇਹਨੂੰ ਦੇ ਪੈਸੇ ਤੇ ਕਹਿ ਸੂਟ ਲਿਆਉਣੇ, ਵੇਖੀ ਕਿੱਦਾਂ ਮਿੰਟੋ ਮਿੰਟ ਉੱਠ ਕੇ ਦੌੜਦੀ।
ਉਹ ਤਾਂ ਮੈਨੂੰ ਪਤਾ ਸੂਟਾਂ ਤੋਂ ਮਿੰਟੋ ਮਿੰਟ ਤੁਰਦੀ ਉਹ।
ਚਲ ਆ ਵੀ ਹੋ ਗਿਆ। ਉਹ ਭੂਈ ਨੂੰ ਚਾਹ ਬਣਾ ਦਾਂ, ਪੁੱਛਾਂ ਪਹਿਲਾਂ।
ਕੀ ਦੱਸ ਕਰੇ ਹੁਣ।
ਭੂਈ ਜੀ, ਚਾਹ ਬਣਾਵਾਂ?
ਚਾਹ ਤੇ ਪੀਣੀ ਆ।
ਤੁਸੀਂ ਪੀਣੀ ਵੀਰ ਜੀ?
ਚਾਹ ਤੇ ਪੀ ਲਾਂਗੇ, ਪਹਿਲਾਂ ਆਪਣੀ ਭਾਬੀ ਨੂੰ ਘੱਲੀ, ਉਹਨੂੰ ਬੁਲਾਉਣ ਡਿਆ।
ਠੀਕ।
ਮੈਨੂੰ ਫੋਨ ਤੇ ਕੋਈ ਕੰਮ ਜ਼ਰੂਰੀ ਉਹ ਵੇਖਣ ਡਿਆ।
ਭਾਬੀ ਜੀ, ਤੁਹਾਨੂੰ ਵੀਰ ਜੀ ਬੁਲਾਉਣ ਡੇ।
ਹਾਂਜੀ। ਕੋਈ ਨੀ, ਮੈਂ ਆਉਣੀ ਆ।
ਤੇ ਉਹ ਚਾਹ ਲੱਗੀ ਬਣਾਉਣ, ਪੀਣੀ ਤੁਸੀਂ?
ਨਹੀਂ, ਬਣਾ ਲਾ, ਮੈਂ ਤੇ ਹਾਏ ਕਦੋਂ ਦੀ ਉਡੀਕਣ ਡਈ ਆ ਵੀ ਚਾਹ ਬਣਾਈ ਨੀ ਸੁੱਖ ਨੇ ਅੱਜ।
ਚਲੋ ਬਣਾਉਣੀ।
ਹਾਂ, ਕੋਈ ਨੀ।
ਖਸਮਾਂ ਨੂੰ ਖਾਣ ਖਰਚੇ, ਸੁੱਖ ਤੇ ਕੁੜੀ ਦਾ ਹੈਗਾ ਹੀ ਆ ਨਾ। ਨਹੀਂ ਤੇ ਮੈਨੂੰ ਮੈਨੂੰ ਬੈੱਡ ਤੇ ਚਾਹ ਕਿਹਨੇ ਦੇਣੀ ਸੀ? ਆ ਮਾਤਾ ਨੇ। ਇਹਦੇ ਕੋਲ ਮੈਨੂੰ ਪਾਣੀ ਦੀ ਆਸ ਨਹੀਂ ਆ। ਚੱਲ ਕੋਈ ਨਹੀਂ, ਹੁਣ ਇਹਨੇ ਪਤਾ ਨਹੀਂ ਮੈਨੂੰ ਕੀ ਕੰਨ ਚ ਵਾਲਾ ਪਾਉਣਾ ਜਿਹੜਾ ਸੁਣਾ ਕਰ ਇਹਦੀ ਸੁਣ ਲਾ।
ਏਦਾਂ ਦੀਆਂ ਜੋਬਨ ਗੱਲਾਂ ਬਾਤਾਂ ਹੀ ਕੀ ਕਰਨਾ।
ਦਵਿੰਦਰ, ਇਧਰ ਆ।
ਹਾਂਜੀ, ਹਾਏ ਕੀ ਕਹਿਣਾ ਮੈਨੂੰ, ਮੇਰਾ ਤੇ ਨਾ ਸਿਰ ਪਾੜ ਪਾੜ ਕੇ ਨਾ ਇਹ ਕਿਤੇ ਛੰਨਣੀ ਹੋ ਚੱਲਿਆ ਵਾ।
ਕੀ ਹੋਇਆ ਤੈਨੂੰ? ਮੇਰੀ ਗੱਲ ਸੁਣ, ਜੇ ਕੁੜੀ ਲਿਆਂਦੀ ਆ ਉਹ ਵਿਚਾਰੀ ਕਿਹੜੀ ਸੌਖੀ ਆ, ਹੈ? ਸਾਰਾ ਕੰਮ ਲਈ ਫਿਰਦੀ ਆ। ਤੇਰਾ ਮਾੜਾ ਮੋਟਾ ਫਰਜ਼ ਪੈ ਨਾ, ਇੱਕ ਦਿਨ ਬਿਮਾਰ ਹੁੰਦੀ ਤੂੰ ਇਹ ਥੋੜੀ ਮੈਂ ਜਿੰਨੇ ਦਿਨ ਹੋ ਗਿਆ ਵੇਂਦਾ ਨੂੰ ਉਹੀ ਕੰਮ ਲਈ ਫਿਰਦੀ ਸਾਰਾ।
ਹਸ਼
ਤੂੰ ਤੇ ਬਿਲਕੁਲ ਹੀ ਆਂਦੀ ਵੀ ਮੰਜੀ ਤੇ ਰਹਿਣਾ।
ਹਸ਼
ਇਹਨੇ ਤੇ ਹਥਿਆਰ ਹੀ ਸੁੱਟ ਤੇ ਸਾਰੇ, ਨਿਆਣੀ ਦੇ ਉਹ ਗੱਲ ਨਾ ਵੇਂਦੀ ਨਾ ਹੋਰ ਕਿਤੇ।
ਮੈਂ ਅੱਗੇ ਆਖਾਂ ਵੀ ਅੱਜ ਸਵੇਰ ਦੀ ਮੇਰੀ ਕੁੱਤੇ ਖਾਣੀ ਕਿਉਂ ਨਹੀਂ ਹੋਈ? ਉਹ ਮੈਨੂੰ ਨਹੀਂ ਪਤਾ ਵੀ ਗੱਲ ਬਾਹਰੋਂ ਆਣ ਕੇ ਘੁੰਮ ਘਮਾਉਂਦੀ ਇੱਥੇ ਆਣ ਕੇ ਫੇਰ ਮੁੱਕਣੀ ਆ।
ਸੁਣ ਲਾ ਮਾਤਾ, ਇਹ ਕੁੱਤੇ ਖਾਣੀ ਹੁੰਦੀ ਆ, ਉਹਦੇ ਨਾਲ ਤੂੰ ਹੱਥ ਫੜਸਾ ਪਵਾਇਆ ਕਰ।
ਹੈਂ?
ਉਹ ਵਿਚਾਰੀ ਮਸ਼ੀਨ ਮੈਨੂੰ ਕਿੰਨੇ ਦਿਨ ਹੋ ਗਏ ਖਰਾਬ, ਇਹਨੂੰ ਦੱਸ ਦਿੰਦੀ ਤੇ ਮੈਂ ਬਣਾ ਦਿੰਦਾ, ਹੱਥ ਨਾਲ ਕੱਪੜੇ ਧੋਣ ਦੀ। ਕੀ ਕਵਾਂ ਉਹਨੂੰ?
ਆਹੇ ਤੇ ਕੀ ਤੇ ਕੀ ਹੋ ਗਿਆ ਵਾ? ਹਾਂ ਮੰਮੀ ਤੇ ਕਿਸੇ ਦੀ ਧੀ ਆ।
ਨਹੀਂ ਨਾ ਉਹ ਧੀ ਨੂੰ ਕਹੀਏ ਤੇ ਕੀ ਗੱਲ, ਅਸੀਂ ਉਹ ਵੀ ਬੁਰੇ ਹੋ ਗਏ ਆ। ਨੌ ਧੀ ਨੂੰ
ਆ ਹੁਣ ਮੈਨੂੰ ਪੁੱਛਣ ਆਈ ਵੀਰ ਚਾਹ ਪੀਣੀ ਆ, ਮੈਂ ਬਣਾ ਲਾ ਘੁੱਟ ਪੀ ਲੈਨੇ ਆ। ਪਰ ਤੇਰਾ ਕੋ ਫਰਜ਼ ਬਣਦਾ, ਐਡੇ ਤੇਰੇ ਸਿਰ ਨੂੰ ਕੀ ਚੜ ਗਿਆ?
ਵੇਖ ਮੈਂ ਸਵੇਰ ਦੀ ਬਿਮਾਰ ਆ, ਕਿਤੇ ਪੁੱਛਣ ਦੀ ਬਜਾਏ ਮੇਰੀ ਕੁੱਤੇ ਖਾਣੀ ਕਰਨ ਬਹਿ ਗਏ ਦੋਵੇਂ ਮਾਂ ਪੁੱਤ। ਮੰਮੀ ਕਿਸੇ ਦੀ ਨਾਜ਼ੁਕ ਜਿਹੀ ਧੀ ਆ, ਫੁੱਲਾਂ ਵਾਂਗੂ ਪਾਲੀ ਮੇਰੇ ਮਾਪਿਆਂ ਨੇ, ਕਦੀ ਉਹਨਾਂ ਦੁੱਖ ਨਹੀਂ ਦਿੱਤਾ।
ਦੇਖਿਆ ਮਾਤਾ, ਆ ਰੋਣ ਦਾ ਹੀ ਪਤਾ ਇਹਨੂੰ ਬਸ।
ਹੈ ਤੇ ਜੇ ਮੈਂ ਕਿਤੇ ਬਿਮਾਰ ਹੋ ਗਈ ਆ ਤੇ ਮੈਨੂੰ ਪੁੱਛਣ ਦੀ ਬਜਾਏ ਤੁਸੀਂ ਮੇਰੇ
ਜੇ ਤੇਰੇ ਮਨ 'ਚ ਕੋਈ ਮੈਲ ਆ ਨਾ ਵੀ ਕੁੜੀ ਆ ਗਈ ਇੱਥੇ ਰਹਿਣ, ਤੇ ਉਹ ਹੁਣ ਦੱਸ ਦੇ ਮੈਨੂੰ।
ਲੈ ਨਾ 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 ਮੇਰੇ ਮਨ 'ਚ ਕੀ ਮੈਲ ਆ?
ਰੋਜ਼ ਰੋਜ਼ ਮੈਂ ਮੇਲਾ ਲਾਉਣਾ
ਉਹ ਧੀ ਧਿਆਣੀ ਭਾਵੇਂ ਕੋ ਆਖੇ ਨਾ ਤੇ ਤੁਸੀਂ ਮਾਂ ਪੁੱਤ ਬੈਠੇ ਇੱਥੇ ਅੰਦਰਾਂ 'ਚ ਕੰਢੇ ਲੂਈ ਜਾਓ।
ਨਹੀਂ। ਸਾਨੂੰ ਸ਼ਰਮ ਆਉਂਦੀ ਇਕੱਲੇ ਕੰਮ ਕਰਨ ਡਈ ਤੂੰ।
ਧੀਆਂ ਦੇ ਹੱਥ ਖੁੱਲਣਾ ਹੀ ਚਾਹੀਦਾ ਕੰਮ ਨੂੰ। ਕੱਲ ਨੂੰ ਨਾ ਬਗਾਨੇ ਘਰ ਜਾਣਾ ਵਾ। ਆ ਮੇਰੀ ਸੱਸ ਵਰਗੀ ਸੱਸ ਟੱਕਰ ਪਈ ਨਾ ਹੱਥ ਤੇ ਹੱਥ ਰੱਖ ਕੇ ਬਹਿਣ ਵਾਲੀ, ਤੇ ਫੇਰ ਉਹ ਮੱਥੇ ਦੀਆਂ ਠੀਕਰੀਆਂ ਭੰਨੂਗੀ, ਰੋਊਗੀ, ਕੰਧਾਂ ਨਾਲ ਸਿਰ ਮਾਰੂਗੀ।
ਨਹੀਂ ਇਹਦਾ ਕੀ ਮਤਲਬ ਮੇਰੀ ਮਾਂ ਕੰਮ ਨਹੀਂ ਕਰਦੀ? ਬਰਾਬਰ ਕੰਮ ਕਰਦੀ ਤੇਰੇ।
ਤਾਂ ਜੋਬਨ ਇਹਦਾ ਨਿਸ਼ਾਨਾ ਮੇਰੇ ਵੱਲ, ਮੇਰੇ ਤੇ ਹੀ ਆ ਤੇ ਮੇਰੇ ਵੱਲ ਹੀ ਹੁੰਦਾ ਹੀ ਉਹ।
ਜਦੋਂ ਤੀਰ ਕਮਾਨ ਤੁਹਾਡੇ ਹੱਥ 'ਚ ਆ ਤੇ ਨਿਸ਼ਾਨੇ ਤੇ ਫਿਰ ਲੱਗਣੇ ਹੀ ਆ।
ਫਿਰ ਕੁੜੀ ਆਈ ਨਾ ਤੇ ਉਹਦੇ ਨਾਲ ਬਰਾਬਰ ਕੰਮ ਕਰ। ਸਿਰ ਪੀੜ ਦਵਾਈ ਮੈਂ ਲਿਆ ਦਿੰਦਾ, ਦਵਾਈ ਲੈ ਲਾ, ਠੀਕ ਆ? ਏਦਾਂ ਪਖਾਨਾ ਕਰਕੇ ਮੱਥੇ ਤੇ ਬੰਨ ਕੇ ਚੁੰਨੀ ਜੀ।
ਲੈ ਮੈਂ ਵੀ ਕਿਸੇ ਦੀ ਨਾਜ਼ੁਕ ਜੀ ਧੀ ਆ, ਕਿਤੇ ਫੁੱਲਾਂ ਵਰਗੀ ਸੋਹਲ ਜੀ, ਮੇਰੇ ਤੇ ਨੀ ਤੁਹਾਨੂੰ ਤਰਸ ਆਉਂਦਾ।
ਨਹੀਂ ਐਂ ਤੈਨੂੰ ਫੁੱਲਾਂ ਵਾਂਗੂ ਰੱਖਿਆ ਵਾ, ਕੰਮ ਤਾਂ ਘਰ ਦੇ ਕਰਨੇ ਪੈਣੇ ਆ।
ਜੇ ਮੇਰੇ ਸਿਰ ਪੀੜ ਹੋਣੀ ਤੇ ਕਿੱਦਾਂ ਮੇਰੇ ਵੈਰੀ ਬਣ ਗਏ।
ਮਾਤਾ ਇੱਕ ਰਾਂ ਕਹਿਤਾ ਤੇ ਵੇਖ ਸਿਰ ਪੀੜ ਜ਼ਿਆਦਾ ਹੋਣ ਲੱਗ ਪਈ ਨੇ ਹੁਣ।
ਦਵਿੰਦਰ
ਕੰਮ ਤਾਂ ਕਰਨੇ ਹੀ ਪੈਣੇ ਘਰ ਦੇ, ਨਿਆਣੇ ਨਹੀਂ ਪਾਲਣੇ।
ਕੀ ਗੱਲ ਵਾ ਹੁਣ ਨਾ? ਅਜੇ ਤਾਂ ਤੂੰ ਪੁੱਤ ਮੈਨੂੰ ਕਹਿਣ ਡਿਆ ਸੀ ਇਹਨੂੰ ਸ਼ਹਿਰ ਖੜਨਾ ਵਾ, ਕੁਛ ਲਿਆ ਕੇ ਦੇਣਾ ਵਾ, ਤੇ ਵੇਖ ਲੈ ਇਹ ਤੇ ਬਿਮਾਰ ਵਾ, ਰਹਿਣ ਦੇ ਇਹਨੂੰ।
ਉਹ ਮੇਰਾ ਇਰਾਦਾ ਹੈਗਾ ਸੀ ਮੈਂ ਲੈ ਜਾਂਦਾ ਹੁਣ ਇਹਦੇ ਸਿਰ ਪੰਨਾ ਬਾਬੇ।
ਲੈ ਉਹ ਕੋਈ ਗੱਲ ਨਹੀਂ, ਮੈਂ ਏਡੀ ਵੀ ਨਹੀਂ ਉਹ, ਮੈਂ ਜਰ ਲੂੰਗੀ। ਮੈਂ ਕਹਿਣ ਡਈ ਆ ਸ਼ਹਿਰ ਜਾਣਾ ਵਾ ਤੇ ਕੋਈ ਗੱਲ ਨਹੀਂ, ਮੈਂ ਵੀ ਜਾਉਣੀ, ਨਾਲੇ ਆਪਣਾ ਬੀਪੀ ਬੂਪੀ ਚੈੱਕ ਕਰਾਉਣੀ ਆ। ਓਦਾਂ ਮੈਨੂੰ ਲੈ।
ਬੀਪੀ ਦਵਾਈ ਤੇ ਇੱਥੋਂ ਮਿਲ ਜਾਣੀ ਬਿੱਟੂ ਕੋਈ।
ਜੋਬਨ ਵੇਖ ਲਾ, ਹੁਣ ਤੀਰ ਨਿਸ਼ਾਨੇ ਤੇ ਗਿਆ ਹੀ ਇੱਥੇ। ਖੁੱਲ ਗਿਆ ਕਿ ਨਹੀਂ ਸਿਰ?
ਨਾ ਬੁਖਾਰ ਆ ਨਾ ਸਿਰ
ਪਰੇ ਹੋ ਉਧਰ, ਕਿੱਦਾਂ ਤੁਸੀਂ ਦੋਵੇਂ ਜਾਣੇ
ਗੱਲ ਸੁਣ ਗਈ
ਪੀੜ।
ਰਲੇ ਜੇ, ਹੱਦ ਹੋਈ ਤੁਹਾਡੇ ਵਾਲੀ। ਹੈਂ, ਜੇ ਮੈਂ ਬਿਮਾਰ ਪੈ ਹੀ ਗਈ ਤੇ ਤੁਸੀਂ ਮੇਰਾ ਮਜ਼ਾਕ ਬਣਾਓਗੇ?
ਵੇ ਜੀ ਮੇਰੀ ਕਿੱਦਾਂ ਚੱਲਦੀ, ਚੱਲ ਚੌਂਕੇ ਚ ਹੋ ਜਾ।
ਜੇ ਮੈਂ ਸਹੀ ਕਿਹਾ ਵਾ ਵੀ ਕੁੜੀ ਨੂੰ ਕੱਲ ਨੂੰ ਸੱਸ ਮਿਲ ਗਈ।
ਬੰਦੇ ਦੇ ਪੁੱਤਾਂ ਵਾਂਗੂ ਨਾ ਕੁੜੀ ਦਾ ਕੰਮ ਕਰਾ, ਕਿਤੇ ਉਹਨਾਂ ਜੁੱਤੀਆਂ ਖਾ ਲਈ ਮੇਰੇ ਕੋਲ।
ਮੇਰੇ ਕੋ ਨਹੀਂ ਹੁੰਦਾ ਕੰਮ, ਸਿੱਧੀ ਗੱਲ ਆ, ਮੇਰਾ ਤਾਂ ਸਿਰ ਦੁਖਣ ਡਿਆ ਵਾ।
ਕਿਉਂ?
ਮੈਂ ਮੈਂ ਤਾਂ ਲੰਮੇ ਪੈਣ ਲੱਗੀ ਘੜੀ।
ਤੇਰਾ ਸਿਰ ਦੋਦਾ ਬੋਲਣ ਲੱਗਾ, ਤੇਰਾ ਸਿਰ ਨਹੀਂ ਦੋਦਾ। ਹਾਂ ਵੇਖਿਆ ਮਾਤਾ, ਸ਼ਹਿਰ ਖੜਦਾ ਤੈਨੂੰ ਮੈਂ ਲਿਆਉਂਦਾ ਸੂਟ ਲਿਆ ਕੇ।
ਆਹੋ, ਕਿਤੇ ਨੀ ਕੁੜੀ ਘਰ ਚਲੀ ਕੰਮ ਕਰਦੀ, ਚੰਗਾ ਵਿਹਲੀਆਂ ਨੀ ਕੋਈ ਖਾਣ ਨੂੰ ਦਿੰਦਾ ਹੁੰਦਾ। ਕਰ ਲੈਂਦੇ ਕੁੜੀ ਨੂੰ ਕੰਮ, ਲਿੱਸੀ ਨੀ ਹੋ ਚੱਲੀ। ਹੱਦ ਹੋਈ, ਇੱਕ ਲਿਆ ਲਿਆ ਖਵਾਲ।
ਤੇ ਇਤਨਾ
ਸੁਣ
ਆ ਪਰੇ ਹੋ ਮਾਤਾ।
ਮਿਸੀ ਹੋ ਚੱਲੀ ਆ।
ਅੱਛਾ ਗੱਲ ਸੁਣ, ਸ਼ਹਿਰ ਨਹੀਂ ਜਾਣਾ,
ਨਹੀਂ
ਸ਼ਹਿਰ ਜਾਣਾ ਵਾ?
ਸ਼ਹਿਰ ਨਹੀਂ ਜਾਣਾ।
ਆ ਮਜ਼ਾਕ ਇਹ ਹੋਰ ਨਾ ਕਰਿਓ, ਇਹੋ ਜਿਹੇ ਮਜ਼ਾਕ ਨੀ ਮੈਂ ਸਹਿੰਦੀ ਹੁੰਦੀ।
ਸ਼ਹਿਰ ਜਾਣਾ,
ਮਾਂ ਪੁੱਤ ਨਾ ਹੁਣ ਤੇ ਕਿੱਦਾਂ ਸ਼ਹਿਰ ਜਾਣਾ ਬਹਾਨਾ ਮਾਰ ਕੇ ਸਿਰ ਦੁਖਣਿਆ।
ਕੁੜੀ ਦਾ ਕੰਮ ਕਰ ਜਾ ਕੇ।
ਮੈਂ ਨੀ ਕੰਮ ਕਰਨਾ, ਲੰਮੇ ਪੈਣ ਲੱਗੀ ਜੇ। ਖਸਮਾਂ ਨੂੰ ਖਾਓ ਦੋਵੇਂ ਜਾਣੇ ਤੁਸੀਂ।
ਜੋਬਨ ਤੂੰ ਹੀ ਚੁੱਪ ਕੀਤਾ ਰਹੋ, ਕੁੜੀ ਸੁਣਦੀ ਹੋਊਗੀ ਤੇ ਕੀ ਆਖੂਗੀ ਵੀ ਇਹੋ ਕੋਈ ਗਾੜੀ ਉੱਥੇ ਵੀ ਤੇ ਇਹੋ ਕੋਈ ਇੱਥੇ।
ਮੈਂ ਤੇ ਨਾ ਦੁਖੀ ਆਈ ਵਿਚਾਰੀ, ਮਾੜੀ ਗੱਲ ਆ, ਇਹਦੇ ਵਾਸਤੇ ਮਾੜੀ ਆ। ਹੁਣ ਕਿੱਦਾਂ ਸਿਰ ਸ਼ਹਿਰ ਦੇ ਨਾਂ ਦਾ ਕਿੱਦਾਂ ਸਿਰ ਖੁੱਲ ਗਿਆ ਇਹਦਾ, ਕੀ ਸਮਝਾਵਾਂ ਮਾਤਾ ਮੈਂ। ਚੱਲ ਪੈਣ ਦੇ ਲੰਮਾ ਮੈਨੂੰ ਘੜੀ।
ਮਾਸੀ ਦਵਿੰਦਰ ਅੰਦਰ ਦਵਿੰਦਰ ਅੰਦਰ ਹੀ?
ਹੈਂ? ਆਹੋ ਅੰਦਰ ਹੀ।
ਕੀ ਗੱਲ ਠੀਕ ਨਹੀਂ ਆ?
ਨਹੀਂ ਠੀਕ ਹਾਂ।
ਤੇ ਫਿਰ ਏਦਾਂ ਕਿਉਂ ਕਰਨ ਡਏ ਹੋ?
ਕੀ ਦੱਸਾਂ ਪ੍ਰੀਤ, ਕੁੜੀ ਲਿਆ ਕੇ ਮੈਂ ਤੇ ਗਲਤੀ ਕਰ ਲਈ।
ਕਿਉਂ ਮਾਸੀ, ਕੀ ਗੱਲ ਹੋਈ?
ਕੀ ਦੱਸਾਂ ਪ੍ਰੀਤ ਤੈਨੂੰ, ਤੂੰ ਹੀ ਸਮਝਾ ਦਿਆ ਕਰ।
ਹਾਂ, ਗੱਲ ਕੀ ਦੱਸੋਗੇ ਵੀ?
ਜਿੱਦਣ ਦੀ ਕੁੜੀ ਆਈ ਆ ਇਹਨੇ ਤੇ ਜਿੱਦਾਂ ਹਥਿਆਰ ਹੀ ਸੁੱਟਤੇ ਆ। ਤੈਨੂੰ ਪਤਾ ਨਾ ਇਹਦੇ ਲੱਛਣਾਂ ਦਾ, ਝੂਠੇ ਹੀ ਉਹ ਗੱਲ, ਇੱਧਰ ਵੀ ਝੂਠ ਤੇ ਉੱਧਰ ਵੀ ਝੂਠ।
ਹਮ, ਇਹ ਤੇ ਮੈਂ ਵੀ ਵੇਖ ਇਹ ਤੇ ਮੈਂ ਵੀ ਵੇਖਣ ਡਈ ਮਾਸੀ।
ਤੇ ਕੀ ਕਰਾਂ ਹੁਣ ਮੈਂ, ਉਹਨੂੰ ਜੇ ਲੈ ਹੀ ਜਾਂਦਾ ਕੁੜੀ ਨੂੰ ਪੋਹਾ ਭਰਨ ਨੂੰ, ਤੇ ਹੁਣ ਉੱਥੇ ਤੇ ਉਹ ਕਰਮਾਂ ਦੇ ਆਉਂਦੇ ਹੁੰਦੇ ਮਾਰੀ ਹੈ ਹੀ, ਤੇ ਇੱਥੇ ਹੁਣ ਜ਼ਿਆਦੀ ਹੋ ਗਈ। ਮੇਰੇ ਵਾਸਤੇ ਤੇ ਸਾਲ ਹੀ ਉਹ।
ਚੱਲ ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਹਾਂ ਗੱਲ, ਸਮਝਾਉਂਗੀ।
ਸਮਝਾਈ ਉਹਨੂੰ।
ਹਾਂ ਕਹੂੰਗੀ। ਕੱਖ ਹਾਲ ਨਹੀਂ ਆ, ਪਟਰਾਣੀ ਬਣ ਕੇ ਬਹਿ ਗਈ ਸਿੱਧੀ।
ਚਾਹ ਦੇਣੀ ਹੁੰਦੀ ਤੇ ਪਿਆਰ ਨਾਲ ਦਿੰਦੇ, ਲੂਹਾ ਫੂਕਾ ਕਰਕੇ ਦਿੱਤੀ ਆ। ਕੋਈ ਫਾਇਦਾ ਨਹੀਂ ਮੈਨੂੰ ਚਾਹ ਪੀਣ ਦਾ, ਮਜ਼ੇ ਨਾਲ ਬਹਿ ਕੇ ਪੀਣੀ ਸੀ। ਵੀ ਜਦੋਂ ਕਿਤੇ ਮੈਂ ਕੰਮ ਕਰਦੀ ਹਾਂ ਨਾ, ਉਦੋਂ ਕਹਿ ਦਿੰਦੀ ਕਿੰਨਾ ਕੁ ਕਿਤੇ ਕੰਮ ਆ, ਇਹ ਤੇ ਆਂਦੀ ਸਾਰਾ ਦਿਨ ਟੱਲ ਤੇ ਚੜਾਇਆ, ਸਾਡਾ ਕੰਮ ਸਾਡਾ ਕੰਮ ਹੈਂ। ਤੇ ਹੁਣ ਕਿਤੇ ਕੁੜੀ ਨੂੰ ਕਰਨਾ ਪੈ ਗਿਆ।
ਦਵਿੰਦਰ
ਹਾਂ ਆ ਜਾ,
ਕਿੱਥੇ ਵੜੀ ਆ?
ਬੜੀ ਆ ਆ ਚਾਹ ਫੂਕਣ ਡਈ, ਝੁਲਸਣ ਡਈ ਢਿੱਡ ਨੂੰ।
ਹਾਏ ਹਾਏ, ਸੁੱਖੀ ਸਾਂਦੀ ਨਾਲੇ ਚਾਹ ਪੀਣ ਡਈ ਤੇ ਨਾ ਝੁਲਸ ਨਹੀਂ ਜੀ ਕਰਦਾ ਤੇ
ਸੁੱਖੀ ਸਾਂਦੀ ਕਾਹਦੀ ਮਿਲੀ ਆ?
ਤੇ ਤਵੀ ਕਿਉਂ ਬੈਠੀ ਇੰਨੀ?
ਸੱਤੀ ਗੱਲਾਂ ਸੁਣ ਕੇ ਮਿਲੀ, ਸੱਤੀ ਗੱਲਾਂ। ਹੈਂ,
ਉਹ ਤੇ ਸਾਡੀਆਂ ਸੱਸਾਂ ਦੀ ਆਦਤ ਹੀ ਆ।
ਅੱਗ ਲੱਗੇ, ਮੇਰਾ ਤੇ ਰੂਹ ਹੀ ਨਹੀਂ ਕਰਦੀ ਪੀਣ ਨੂੰ। ਹਾਂ, ਕੀ ਕਰਦੀ ਆਈ ਆ?
ਕੱਖ ਵੀ ਨੀ ਕਰਨਾ ਕੀ ਆ।
ਇਹਨਾਂ ਦੇ ਦੁਆਲੇ ਹੁੰਦੀ ਆਈ। ਮੈਂ ਕਿਹਾ ਜਿਹੜੀਆਂ ਚੋਰੀਆਂ ਤੁਸੀਂ ਰੱਖਦੇ ਹੋ, ਸਾਰੀ ਉਮਰ ਪਰਿਵਾਰ 'ਚ ਮੇਰਾ ਪਿਆਰ ਪੈਣ ਨਹੀਂ ਦਿੱਤਾ, ਘੱਟੋ ਘੱਟ ਧੀਆਂ ਪੁੱਤਾਂ 'ਚ ਹੀ ਰਹਿਣ ਦੇ। ਮੈਂ ਮੁੰਡੇ ਨੂੰ ਚੋਰੀ ਤੁਸੀਂ ਐਂ ਘਲਾਇਆ ਜਿੱਦਾਂ ਮੇਰੀ ਦੁਸ਼ਮਣ ਹੁੰਦੀ ਹੈ।
ਮੈਂ ਤੇ ਆਖਿਆ ਮੈਂ ਤੇ ਆਖਿਆ ਮੇਰਾ ਦੁੱਖ ਸੁਣਨ ਆਈ ਏ, ਤੇਰੇ ਤੇ ਆਪਣਾ ਹੀ ਨਹੀਂ ਮੁੱਕਦੇ ਕੰਜਰਖਾਨੇ, ਮੇਰਾ ਕਿੱਥੇ ਸੁਣਨਾ।
ਮੇਰੇ ਤੇ ਆਪਣੇ ਨੀ ਮੁੱਕਦੇ, ਮੈਂ ਤੇਰਾ ਕੀ ਸੁਣਨਾ।
ਸਾਨੂੰ ਤੇ ਰੱਬ ਨੇ ਖਰੇ ਆਪਣੀ ਮਿੱਟੀ ਲਾਤੀ ਦੋਵਾਂ ਨੂੰ ਹਨਾ।
ਹਾਂ ਆਹ ਤੈਨੂੰ ਤਾਂ ਕੁਛ ਜ਼ਿਆਦਾ ਹੀ ਲੱਗੀ। ਗੱਲ ਸੁਣ ਮੇਰੀ, ਮਾਸੀ ਬਾਹਰ ਪਰੇਸ਼ਾਨ ਹੋਈ, ਤੂੰ ਕੀ ਜੇ ਕੁੜੀ ਲੈ ਆਈ ਆਂਦੀ ਤੇ ਆਹ ਫਿਰ ਮਰ ਲਿਆ ਕਰ, ਸਭ ਤੇ ਪਲੰਘ ਤੇ ਚੜ੍ਹ ਕੇ ਐ ਬੈਠੀ ਜਿੱਦਾਂ ਤੂੰ ਕਦੀ ਕੰਮ ਨੂੰ ਹੱਥ ਨਹੀਂ ਲਾਇਆ ਹੁੰਦਾ।
ਨਹੀਂ
ਆ ਵੇਖ ਵੇਖ ਕਿਤੇ ਹੈਂ, ਇਹਨਾਂ ਗੱਲਾਂ ਨੂੰ ਤੇ ਰੋਣੀ ਚਾਰ ਕੁ ਤਿੰਨ ਬੜੀ ਭੁੜਕੀ ਆ, ਕੁੜੀ ਲੈਣ ਦੀ ਖਰਚੇ। ਹੁਣ ਕੰਮ ਵੇਖ ਕੇ ਤੇ ਹੁਣ ਪਟਰਾਣੀ ਬਣ ਗਈ ਤੇ ਸਿੱਧੀ ਮਰ ਲਿਆ ਕਰ, ਮਾਸਾ ਆਪ ਵੀ ਕਰ ਲਿਆ ਕਰ, ਅੱਗੇ ਨਹੀਂ ਕਰਦੀ ਕਿਉਂ ਜੀ ਜੀ ਦੇ ਮੂੰਹ ਗਾੜੀ ਆਉਣਾ ਈ।
ਹਾਏ ਹਾਏ ਨੀ, ਸਿਰ ਦੁਖਣ ਡਿਆ ਸੀ ਜੇ ਅੱਜ ਬਹਿ ਹੀ ਗਈ ਸਾਰੇ ਟੱਬਰ ਕੋ ਨਹੀਂ ਜਰੀ ਗਈ।
ਤੇ ਸਿਰ ਦੁਖਣ ਡਿਆ ਤਾਂ ਕੱਪ ਚਾਹ ਬਣਾ ਕੇ ਪੀ ਲਾ, ਕਿ ਤੂੰ ਸਵੇਰ ਦਾ ਐਂ ਮੰਜਾ ਮੱਲਿਆ ਬੜੀ ਸੀਰੀਅਸ ਹੁੰਨੀ ਜਿੱਦਾਂ।
ਨਹੀਂ ਕੁੜੀ ਕੁਛ ਨਹੀਂ ਆਂਦੀ, ਐਡਾ ਸੋਹਣਾ ਕੰਮ ਕਰਦੀ, ਭਾਬੀ ਭਾਬੀ ਕਰਦੀ ਓ।
ਕੁੜੀ ਤੇ ਕੁਛ ਨੀ ਆਂਦੀ, ਉਹਨੂੰ ਤੇ ਵੇਖ ਕੇ ਤਰਸ ਆਉਂਦਾ ਹੀ ਆ ਨਾ, ਨਾਲੇ ਕਹਿਣਾ ਉਹਨੇ ਵਿਚਾਰੀ ਨੇ ਕੀ ਔਖੀ ਹੋ ਕੇ ਤੇ ਆਈ ਆ, ਸ਼ਰਮ ਤੇ ਤੈਨੂੰ ਚਾਹੀਦੀ ਆ।
ਮੈਂ ਤੇ ਮੈਂ ਤੇ ਕਹਿੰਦੀ ਹਾਂ ਕੁੜੀ ਆਈ ਆ ਤੇ ਖਰਚਾ ਵਾ, ਨਹੀਂ ਖਰਚੇ ਨੂੰ ਪੱਛੀ ਲਾ, ਜਿੰਨਾ ਮੈਨੂੰ ਸੁੱਖ ਆ ਨਾ ਉਹਨਾਂ ਤੇ ਕਿਸੇ ਨੂੰ ਹੈ ਨਹੀਂ। ਮੈਂ ਤੇ ਕਿਤੇ ਪੈਰ ਨੀ ਪੁੰਜੇ ਪਾਉਂਦੀ, ਸਾਰੇ ਲੀੜੇ ਕੱਪੜੇ ਰੋਟੀ ਪਾਣੀ ਮੰਜੇ ਤੇ ਮਿਲਦਾ ਹੀ ਓ।
ਬੜੀ ਸਵਾਰਥੀ ਆ ਦਵਿੰਦਰ, ਸਹੀ ਕਿਹਾ ਕਿਸੇ ਨੇ, ਕੰਮ ਪਿਆਰਾ ਚੰਮ ਨੀ ਕਿਸੇ ਨੂੰ ਵੀ ਪਿਆਰਾ ਹੁੰਦਾ।
ਜਦੋਂ ਚੱਲ ਤੂੰ ਸਾਡੇ ਘਰ ਦੀ ਛੱਡ,
ਇਹ ਗੱਲ ਤਾਂ ਤੈਨੂੰ ਮੈਂ ਪਹਿਲਾਂ ਹੀ ਸਮਝਾਈ ਸੀ ਵੀ ਸੋਭਾ ਦੀ ਸੋਭਾ ਵਾ ਤੇ ਨਾਲੇ ਆਪ ਸੌਖੀ, ਤੁਸੀਂ ਤੇ ਐਵੇਂ ਬਲਬਲੀਆਂ ਚੁੱਕੀਆਂ ਸੀ ਤੂੰ।
ਜਦੋਂ ਕਿਤੇ ਜੋਬਨ ਤੇ ਤੇ ਬਾਹਰ ਹੁੰਦੇ ਫਿਰ ਤੇ ਮੈਂ ਮਹਾਰਾਣੀਆਂ ਵਾਂਗੂ ਬਹਿ ਕੇ ਆ ਲੈ ਸੁੱਖ ਆ ਲੈ ਤੇ ਸੁੱਖ ਮੇਰੇ ਮਗਰ ਮਗਰ ਅੱਗੇ ਪਿੱਛੇ, ਤੇ ਜਦੋਂ ਧੀਰੀ ਕੁੜੀ ਹਾਂ ਬਹੁਤ ਜ਼ਿਆਦੀ।
ਉਹ ਤਾਂ ਧੀਰੀ ਧੀਰੀ ਆ, ਕੰਮ ਨੂੰ ਲੱਗੀ ਰਹਿੰਦੀ ਆ, ਕੰਮ ਨੂੰ ਲੱਗੀ ਰਹਿੰਦੀ। ਤੇ ਤੂੰ ਹੁਣ ਜੇ ਕੀ ਆਂਦੇ ਹੁੰਦੇ ਵੀ ਤੱਤਾ ਤੱਤਾ ਕੜਾਹ ਮਿਲਿਆ ਵਾ ਤੇ ਫ- ਫੂਕ ਮਾਰ ਕੇ ਖਾ ਲਾ, ਤੂੰ ਸੜਦਾ ਪਲਦਾ ਕਹਿਣ ਡਈ ਵੀ ਸਾਰਾ ਉਹ ਕਹਿਣ ਡਈ ਵੀ ਧੰਦਾਲ ਛੱਡ ਕੇ ਤੇ ਐਂ ਬਹਿ ਗਈ, ਤਾਂ ਬੁਰੇ ਲੱਗੀਦਾ ਵਾ। ਕਿਉਂ ਬਦਨਾਮੀ ਖੱਟਣ ਡਈ ਆ, ਤੇ ਹੱਥ ਪੜੱਤੀ ਮਾੜੀ ਮੋਟੀ ਆਪ ਹੀ ਪਵਾ ਲਈ।
ਉਹ ਚੱਲ ਮੇਰੀ ਛੱਡ ਆਪਣੀ ਸੁਣਾ, ਇੰਨੀ ਲੂਹੀ ਫੂਕੀ ਆਈ ਆ
ਆਪਣੇ ਕੀ ਸੁਣਾਉਣਾ ਵਾ, ਆਪ ਨੂੰ ਤੇ ਆਪਣੇ ਆਪ ਹੀ ਕਰਨਾ ਪੈਂਦਾ ਸਾਰਾ।
ਤੇ ਕਰਨਾ ਹੀ ਪੈਣਾ ਵਾ।
ਆਹੋ ਆਪ ਹੀ ਕਰਨਾ ਪੈਂਦਾ ਵਾ।
ਹਾਂ ਤੂੰ ਵੀ ਲੈ ਏਦਾਂ ਦਾ ਕੋਈ
ਉਹ ਗੱਲ ਉਹ ਨਹੀਂ ਆ ਦਵਿੰਦਰ, ਗੱਲ ਇਹ ਆ ਵੀ ਵੇਖ ਜੇ ਅਸੀਂ ਨਿਆਣੇ ਦੇ ਮਨ 'ਚ ਇਹ ਪਾਵਾਂਗੇ ਵੀ ਚੋਰੀ ਉਹਨੂੰ ਘਲਾਇਆ ਮੇਰੇ ਤੋਂ, ਅਗਲੇ ਨੇ ਕਹਿਣਾ ਮੈਨੂੰ ਪਤਾ ਨਹੀਂ ਕਿੰਨਾ ਕੁ ਮਾੜਾ ਚਾਹੁੰਦੀ ਹੈ। ਗਲਤ ਵਾ ਨਾ, ਨਾਲੇ ਮੇਰੇ ਹੀ ਘਰ ਗਿਆ, ਮੇਰੀ ਮਾਂ ਨੇ ਮੈਨੂੰ ਕੱਲ੍ਹ ਨੂੰ ਨਹੀਂ ਦੱਸਣਾ ਵੀ ਆਇਆ ਸੀ।
ਮਿਲ ਪਈ ਸੀ? ਨਹੀਂ ਮਿਲ ਪਈ ਸੀ ਮਾਂ?
ਆਹੇ ਉਹਦੀ ਮਾਂ ਵਾ, ਮੇਰਾ ਤਾਂ ਬੰਦਾ ਹੀ ਮੇਰਾ ਦੁਸ਼ਮਣ ਬਣਿਆ, ਕਿਸੇ ਨੂੰ ਕੀ ਕਹਿਣਾ। ਕੰਨ ਸੁਣ ਲੈ ਕੰਨ ਖੋਲ ਕੇ, ਉਹਦੀ ਮਾਂ ਵਾ, ਉਹਨੇ ਵੀ ਮਿਲਣਾ ਅਸੀਂ ਵੀ ਮਿਲਣਾ, ਤੂੰ ਉਹਨੂੰ ਡੱਕ ਲੈਣਾ ਦਾੜੀ ਵਾਲਾ ਹੋਇਆ ਫਲਾਣ ਢੀਂਗ ਭੈਣਾ। ਮੇਰੀ ਗੱਲ ਨੂੰ ਤਾਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ।
ਹੈਂ, ਤੈਨੂੰ ਕਿੱਥੇ ਕਹਿਣਾ ਸਮਝਣਾ ਵਾ, ਹੁਣ ਸਿਰ ਤੋਂ ਪਾਣੀ ਲੰਘ ਗਿਆ ਵਾ। ਮੈਨੂੰ ਇਹ ਦੱਸ ਵੀ ਮਿਲੀ ਮਾਂ?
ਨਾ ਨਾ ਕੱਢਦੇ ਪਹਿਲਾਂ ਮੰਮੀ ਹਾਂ।
ਹਾਂ ਵੇਖਿਆ ਫਿਰ ਆ ਬੁੰਨੀਆਂ ਦਿਮਾਗ 'ਚ ਕੁਛ ਸੋਚ ਲਿਆ ਕਰ। ਤੈਨੂੰ ਮੈਂ ਸਕੀਮ ਦਿੱਤੀ ਤੇ ਕੱਢਤੀ, ਜੇ ਨਾ ਦਿੱਤੀ ਤੇ ਘਰੇ ਹੋਣੀ, ਪਤਾ ਨੀ ਕੀ ਮੁੰਡੇ ਨੇ ਇੱਥੇ ਪੜਾਉਤਾ ਪੜਾਉਣੀ ਤੇ ਕੀ ਬਣਨਾ।
ਹਮ।
ਹੁਣ ਪੂਰੀ ਨਿਗਰਾਨੀ ਰੱਖ।
ਉਹ ਤਾਂ ਮੈਂ ਬਥੇਰੀ ਰੱਖਣ ਡਈ ਆ, ਬਸ ਇੱਕ ਵਾਰੀ ਬਾਹਰ ਦਾ ਕੰਮ ਬਣ ਜੇ, ਹੁਣ ਇਹੋ ਹੀ ਟੈਨਸ਼ਨ ਲੱਗੀ ਆ।
ਹੂੰ
ਬਾਹਰ ਦੇ ਕੰਮ ਵੀ ਤੈਨੂੰ ਪਤਾ ਥੱਬਿਆਂ ਨਾਲ ਬਣਦੇ ਆ।
ਇੱਥੇ ਰਹਿੰਦੇ ਬਾਹਰ ਭਕਾ ਲੱਗੇ ਤੂੰ ਕੀ ਕਰਨਾ, ਇੱਥੇ ਦਿਹਾੜੀ ਦੂੜੀ ਕਰਾਈ ਜਾਓ।
ਅੱਛਾ ਹੂੰ ਵਿਆਹੁਣ ਵਾਲਾ ਹੋਇਆ, ਕੱਲ ਨੂੰ ਅਗਲਿਆਂ ਕਹਿਣਾ ਵਿਆਹੋ, ਕੋਠੀਆਂ ਵੀ ਚਾਹੀਦੀਆਂ, ਵੱਖੋ ਵੱਖ ਹਿੱਸੇ ਵੀ ਚਾਹੀਦੇ ਆ।
ਹਾਂ ਤੇ ਵਿਆਹੁਣਾ ਹਾਏ ਹਾਏ ਨੀ ਕਮਲੀਏ, ਜੇ ਬਾਹਰ ਚਲ ਗਿਆ ਤੇ ਵਿਆਹੁਣਾ ਨਹੀਂ? ਵਿਆਹੁਣਾ ਤਾਂ ਪੈਣਾ ਹੀ ਆ।
ਵਿਆਹਾਂਗੇ, ਨਾਲ ਹੀ ਘਲਾਵਾਂਗੇ, ਬਾਹਰ ਸੈੱਟ ਹੋ ਜਾਣਗੇ ਜਿੱਦਾਂ ਤੂੰ ਦੱਸਿਆ ਸੀ।
ਗੱਲਾਂ ਗਈਆਂ ਆਈਆਂ ਉਦੋਂ ਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਨਹੀਂ ਪਤਾ ਨਹੀਂ ਮੁੰਡੇ ਨੇ ਬਾਹਰ ਜਾਣਾ ਵੀ ਆ ਕਿ ਨਹੀਂ ਜਾਣਾ। ਤੂੰ ਵੀ ਓਦਾਂ ਆਪਣਾ
ਦਿਮਾਗ ਖਰਾਬ ਹੋ ਗਿਆ ਤੇਰਾ? ਜਾਣਾ ਨਹੀਂ ਜਾਣਾ ਦਾ ਕੀ ਮਤਲਬ ਆ? ਘੱਲਣਾ ਵਾ।
ਤੇ ਘੱਲ ਲਾ ਫਿਰ। ਤੂੰ ਵੀ ਓਦਾਂ ਮੈਨੂੰ ਕਹਿੰਦੀ ਨਾ ਆਪਣਾ ਸਵਾਰਥੀ ਕੱਢਦੀ, ਤੇ ਕੱਢਣ ਤੂੰ ਵੀ ਸਵਾਰਥੀ ਡਈ ਆ। ਲਾ ਲਿਆ ਮੈਂ ਹਿਸਾਬ।
ਮੈਂ ਤਾਂ ਕੱਢਿਆ, ਮੈਂ ਤਾਂ ਸ਼ੁਰੂ ਤੋਂ ਕਹਿੰਦੀ ਆਂ।
ਨਹੀਂ,
ਮਾੜਾ ਨਹੀਂ ਸੋਚਣ ਡਈ ਉਹਦਾ, ਚੰਗਾ ਹੀ ਸੋਚਦੀ, ਅਸੀਂ ਵੀ ਸੌਖੇ ਉਹ ਵੀ ਸੌਖਾ।
ਮੈਨੂੰ ਪਤਾ ਜਿੰਨਾ ਕੁ ਚੰਗਾ ਸੋਚਦੀ ਆ। ਮੈਨੂੰ ਨਾ
ਤੇਰੇ ਨਾਲ ਤਾਂ ਗੱਲ ਕਰਨ ਦਾ ਨਾ ਉਹ ਤਾਂ ਛੱਤੀਆਂ ਦਾ ਘਾਟਾ, ਐਵੇਂ ਮੈਂ ਆਪਣੀ ਸਮਝ ਕੇ ਤੈਨੂੰ ਆ ਜਾਨੀ ਆ। ਸੜੀ ਵਾਲੀ ਮੈਂ ਉਧਰ ਆਈ, ਮੈਂ ਕੋਈ ਗੱਲ ਕਰਕੇ ਆਉਂਦੀ, ਤੇਰੇ ਤੋਂ ਨੀ ਮੈਨੂੰ ਉਮੀਦ ਹੈਗੀ ਕੋਈ ਵੀ।
ਸਵਾਰਥ ਤਾਂ ਤੂੰ ਸਾਰਿਆਂ ਨੂੰ ਵੱਡਾ ਕੱਢਣ ਡਈ ਆ ਵੀ ਮੇਰੇ ਪੁੱਤ ਦੀ ਜ਼ਮੀਨ ਜਾਇਦਾਦ ਬਣ ਜੇ ਤੇ ਇਹਨੂੰ ਵਿਚਾਰੇ ਨੂੰ ਬਾਹਰ ਧੱਕਾ ਦੇ ਦੇ। ਕੋਈ ਨਹੀਂ, ਕਿਸੇ ਦਿਨ ਮੁੰਡੇ ਨੂੰ ਵੀ ਚੁੱਕਦੀ ਆ। ਇਹਨਾਂ ਦੇ ਘਰ ਵੀ ਕਪਾਤੀ ਪਿਆ ਰਵੇ ਤੇ ਨਜ਼ਾਰਾ ਹੀ ਆਉਂਦਾ ਰਹਿੰਦਾ ਵਾ। ਸਾਡੇ ਘਰ ਤੇ ਕੰਜਰ ਕੜੀ ਪਈ ਰਹਿੰਦੀ। ਚੱਲ ਮਨਾ, ਇਹ ਵੀ ਸਮਝਦੀ ਆ ਕਿ ਜਿਹੜੇ ਅੱਠ ਦੇ ਅੱਠ ਹੀ ਕਿੱਲੇ ਨਾ ਉਹ ਮੇਰੇ ਜੋਗੇ ਹੀ ਰਹਿ ਜਾਣਾ। ਕੋਈ ਨਹੀਂ, ਤੂੰ ਤੇਲ ਵੇ ਤੇਲ ਦੀ ਧਾਰ ਵੇ, ਸੱਦਦੀ ਕਿਸੇ ਦਿਨ ਮੁੰਡੇ ਨੂੰ ਤੇ ਭਾਲਦੀ ਆ ਕੋਲ। ਸਾਰੇ ਭੇਤ ਨਾ ਦੱਸੇ ਤੁਹਾਡੇ ਤੇ ਮੇਰਾ ਨਾਮ ਹੀ ਦਵਿੰਦਰ ਨਹੀਂ ਆ। ਤੂੰ ਦਵਿੰਦਰ ਨੂੰ ਐਵੇਂ ਸਮਝਿਆ ਵਾ? ਕੋਈ ਗੱਲ ਨਹੀਂ।